ਕੰਮ ਕੁਮ ਸਾਰਾ ਕਰ ਲਿਆ। ਅਸੀਂ ਵੀ ਸਰਦੀਆਂ ਵਾਲੇ ਕੱਪੜੇ ਕੱਢੇ ਸੀ। ਕਵਰ ਤਾਂ ਬਹੁਤ ਸੋਹਣੇ ਆਏ ਆ ਇੱਕਦਮ। ਰਾਜਮਾ ਇਸ ਵਾਰ ਮੈਂ ਬਣਾਉਣ ਲੱਗੀ ਆ ਉਹ ਜੰਮੂ ਵਾਲੇ ਰਾਜਮਾ। ਕੰਮ ਵਾਲੀ ਨਹੀਂ ਕੋਈ ਲੱਭਣ ਡਈ ਹੈਗੀ ਹਲੇ। ਆਂਟੀ ਸਾਨੂੰ ਧੋਖਾ ਦੇ ਗਈ। ਮੰਗਾਇਆ ਲੌਕ, ਸਾਡੇ ਘਰ ਦਾ ਲੌਕ ਖਰਾਬ ਹੋ
ਅੱਛਾ, ਸਿਕਿਉਰਿਟੀ ਸਿਸਟਮ ਆ ਕੋਈ ਇਹਦਾ, ਮਤਲਬ ਜੇ ਇਹਨੂੰ ਕੋਈ ਖੋਲੂਗਾ ਨਾ ਤੇ ਇਹ ਚੂੰ ਪਾ ਚੀ ਚੂੰ ਪਾ ਕਰੂਗਾ।
ਕਹਿੰਦੀ ਕੰਮ ਵਾਲੀ, ਕਹਿੰਦੀ 2500 ਰੁਪਈਆ ਇੱਕ ਕੰਮ ਵਾਲੀ ਆਈ ਸਾਡੇ। ਹਲੇ ਨਹੀਂ ਹੋਏ ਮੰਮੀ, ਇੱਕ ਸੀਟੀ ਹੋਰ ਲਵਾਣੀ ਪੈਣੀ ਹੈ ਇਹਨਾਂ ਨੂੰ। ਇਹ ਹੁਣ ਪਲਕ ਦੱਸੂਗੀ ਖਾ ਕੇ ਵੀ ਸਬਜ਼ੀ ਹੈਗੀ ਕਿੱਦਾਂ ਦੀ ਬਣੀ ਆ। ਮੰਮੀ, ਕੀ ਹੋਇਆ ਹੈ? ਸਿਰ ਦੁਖਦਾ? ਦੇਖੋ ਜੀ, ਜਿਹੜਾ ਅਸੀਂ ਨਵਾਂ ਲੌਕ ਮੰਗਵਾਇਆ ਸੀ ਨਾ ਜੀ।
ਜੇ ਹੁਣ ਇਹਨੂੰ ਕੋਈ ਛੇੜਦਾ ਆ, ਇਹਨੇ ਰੌਲਾ ਪਾਉਣਾ ਸ਼ੁਰੂ ਕਰ ਦੇਣਾ ਤੇ ਆਵਾਜ਼ ਇੰਨੀ ਆ ਛੋਕ ਜਾਣਾ, ਕੰਨ ਖਾ ਜਾਂਦੀ ਆ।
ਜਾਂ ਦਾਦੀ ਆ ਜਾਵੇ ਫੇਰ ਪੀਂਦੇ ਆ ਚਾਹ, ਪਹਿਲਾਂ ਕੱਪੜੇ ਸਾਂਭ ਲਈਏ ਹਨਾ। ਪਰਮਾਤਮਾ ਦੀ ਮਿਹਰ ਦੇ ਨਾਲ ਗੱਡੀ ਚਲੋ ਸਾਨੂੰ ਬਹੁਤ ਵਧੀਆ ਮਿਲ ਗਈ। ਸੱਚੀ। ਸਭ ਨੂੰ ਦੇਵੇ ਪਰਮਾਤਮਾ। ਇੱਕ ਵਾਰੀ ਮੈਂ ਕਦੀ ਕਿਸੇ ਨੂੰ ਕਿਹਾ ਸੀਗਾ ਕਿ ਬਾਹਰੋਂ ਮੈਨੂੰ ਪਰਸ ਭੇਜਿਓ, ਉਹਨਾਂ ਨੇ ਮੈਨੂੰ ਜਵਾਬ ਦਿੱਤਾ ਸੀਗਾ। ਮੈਂ ਉਹ ਇੱਛਾ ਅੱਜ ਮੇਰੇ ਮੁੰਡੇ ਨੇ ਪੂਰੀ ਕੀਤੀ ਆ ਤੇ ਉਹਨੇ ਮੈਨੂੰ ਇੱਕ ਦੀ ਥਾਂ ਤੇ ਦੋ ਵਧੀਆ ਪਰਸ ਲੈ ਕੇ ਦਿੱਤੇ ਆ। ਚਲੋ।
ਖਾ ਕੇ ਪਰੌਂਠੀਆਂ ਔਲੇ ਦੇ ਅਚਾਰ ਨਾਲ ਤੇ ਕਰਦੇ ਆ ਜੀ ਬਲੌਗ the and. ਕਰੋ ਜੀ ਬਲੌਗ the and.
ਕਰਦੇ ਆ ਜੀ, ਮਿਲਦੇ ਆ ਕੱਲ ਫਿਰ ਇੱਕ
ਨਵੇਂ ਬਲੌਗ 'ਚ।
ਜੀ, ਇੱਧਰ ਟਾਈਮ 12:45 ਹੋ ਗਿਆ ਤੇ ਕਰੋ ਜੀ ਵਲੌਗ ਦੀ ਸ਼ੁਰੂਆਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਲਓ ਜੀ, ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ। ਕੰਮ ਕੁਮ ਸਾਰਾ ਕਰ ਲਿਆ। ਅਸੀਂ ਵੀ ਸਰਦੀਆਂ ਵਾਲੇ ਕੱਪੜੇ ਕੱਢੇ ਸੀ। ਇੱਕ ਦਿਨ ਮੰਮੀ ਨੇ ਕੱਢੇ, ਰੂਬਲ ਨੇ ਕੱਢੇ, ਇੱਕ ਦਿਨ ਮੈਂ ਪਲਕ ਦੇ ਸਾਰੇ ਕੱਪੜੇ ਕੱਢੇ, ਧੋਤੇ ਸਾਰੇ, ਅਲਮਾਰੀ 'ਚ ਟਿਕਾਏ। ਕੱਲ ਮੈਂ ਆਪਣੇ ਸਾਰੇ ਬਾਕਸ ਬੈੱਡ 'ਚੋਂ ਕੱਪੜੇ ਕੱਢੇ। ਹੁਣ ਸਾਰੇ ਸੂਟ ਧੋ ਲਏ ਆ, ਹੁਣ ਬਹੁਤ ਜ਼ਿਆਦਾ ਕੱਪੜੇ ਆਏ, ਹੁਣ ਅਸੀਂ ਕੋਠੇ ਸੁੱਕਣੇ ਪਾ ਕੇ ਆਣੇ। ਇੱਧਰ ਲਿਆਂਦੇ ਸੀ ਗੱਦਿਆਂ ਦੇ ਕਵਰ। ਕਵਰ ਤਾਂ ਬਹੁਤ ਸੋਹਣੇ ਆਏ ਆ ਇੱਕਦਮ ਵਧੀਆ, ਐਨ ਵਧੀਆ ਆਏ ਆ ਕਵਰ। ਤੇ ਬਾਕੀ ਹਲੇ ਕਮਰਾ ਕੁਮਰਾ ਮੈਂ ਹਲੇ ਚਾਦਰਾਂ ਚੁਦਰਾਂ ਝਾੜੀਆਂ ਨਹੀਂ, ਹੁਣ ਮੈਂ ਝਾੜਦੀ ਆ, ਚਾਦਰਾਂ ਚੁਦਰਾਂ ਕਰਦੀ ਆ। ਸਭ ਤੋਂ ਪਹਿਲਾਂ ਕੱਪੜੇ ਸੁੱਕਣੇ ਪਾਏ, ਅੱਜ ਲੇਟ ਹੋ ਗਏ ਥੋੜੇ ਜਿਹੇ। ਆਜੋ, ਪਹਿਲਾਂ ਕਿਚਨ ਦੇ ਵਿੱਚ ਨਾ ਰਾਜਮਾ ਭਿੱਜਣੇ ਪਾਏ ਆ। ਰਾਜਮਾ ਇਸ ਵਾਰ ਮੈਂ ਬਣਾਉਣ ਲੱਗੀ ਆ ਉਹ ਜੰਮੂ ਵਾਲੇ ਰਾਜਮਾ ਨਹੀਂ ਜਿਹੜੇ ਹੁੰਦੇ, ਤੇ ਉਹ ਮੈਂ ਰਾਤੀ ਭਿੱਜਣੇ ਪਾਏ ਆ। ਉਹ ਮੈਂ ਇਸ ਵਾਰ ਮੈਂ ਉਹ ਬਣਾਉਣੇ ਆ ਹੁਣ ਰਾਜਮਾ। ਕੁੱਕਰ 'ਚ ਪਾ ਦਿੰਦੀ ਆ। ਮੰਮੀ ਮਾੜਾ ਜਿਹਾ ਕਿਤੇ ਗਏ ਆ। ਇਹ ਸਰ ਮੋਟੇ ਵਾਲੇ ਨਹੀਂ, ਆਹ ਬਣਾਉਣ ਲੱਗੀ ਆ, ਦੇਖਦੇ ਆ ਕਿੱਦਾਂ ਦੇ ਬਣਦੇ ਆ ਹਨਾ ਇਹ ਰਾਜਮਾ।
ਇਹ ਬਣਾਏ ਤੁਸੀਂ ਕਦੀ?
ਇਹ ਬਹੁਤ ਦੇਰ ਹੋ ਗਈ, ਮੈਂ ਕਦੀ ਅਸੀਂ ਖਾਦੇ ਹੀ ਨਹੀਂ। ਹੁਣ ਪਹਿਲਾਂ ਪਹਿਲਾਂ ਇਹੀ ਬਣਾ ਦਿੰਦੇ ਸੀਗੇ, ਆਹ ਹੁਣ ਬਹੁਤ ਦੇਰ ਹੋ ਗਈ ਕਦੀ। ਇਹਦੇ ਕਲਰ ਕਿੱਦਾਂ ਲੈਂਦਾ ਇਹਦਾ।
ਹਾਂ।
ਰੈੱਡ ਰੈੱਡ ਪਾਣੀ ਹੋ ਗਿਆ ਸਾਰਾ।
ਹਨਾ, ਮਸ਼ੀਨ ਵਿੱਚ ਅੱਜ ਵੀ ਚਾਰ ਪੰਜ ਵਾਰੀ ਮਸ਼ੀਨ ਦੇ ਵਿੱਚ ਅਸੀਂ ਕੱਪੜੇ ਪਾਏ। ਤੂੰ ਵੀ ਕੱਢ ਨਾ, ਮੋਟੇ ਮੋਟੇ ਕੱਪੜੇ ਕੱਢ ਲਏ ਨਾ। ਮੈਂ ਵੀ ਸਾਰੇ ਹੀ ਅੱਠ
ਇਹਨਾਂ 'ਚ ਨਾ ਠੰਡ ਲੱਗਦੀ ਆ ਹੱਲੇ।
ਹਲੇ ਵੀ ਕੋਠੇ ਤੇ ਪਏ ਆ ਕੱਪੜੇ ਕੁਛ, ਹਲੇ ਅਲਮਾਰੀ ਵਿੱਚ ਗਰਮ ਪਏ ਆ। ਸਿਆਲਾਂ ਵਾਲੇ ਕੱਪੜਿਆਂ ਦਾ ਜ਼ਿਆਦਾ ਖਲਾਰਾ ਹੁੰਦਾ ਆ।
ਜ਼ਿਆਦਾ।
ਗਰਮੀਆਂ ਵਾਲੇ ਥੋੜੇ ਥਾਂ 'ਚ ਆ ਜਾਂਦੇ ਆ, ਸਿਆਲਾਂ ਵਾਲੇ ਕੱਪੜਿਆਂ ਦਾ ਬਹੁਤ ਖਲਾਰਾ ਆ।
ਮੋਟੇ ਹੁੰਦੇ ਆ, ਇੱਕ ਧੋਣੇ ਵੀ ਔਖੇ, ਮੋਟੀਆਂ ਮੋਟੀਆਂ ਜੈਕਟਾਂ, ਕੱਪੜੇ।
ਸੱਚੀ। ਇੰਨਾ ਟਾਈਮ ਸਵੇਰੇ ਲੱਗਾ, ਪਲਕ ਨੂੰ ਸਕੂਲੇ ਛੱਡ ਕੇ ਆਂਦਾ ਤੇ ਸਕੂਲੇ ਛੱਡ ਕੇ ਆ ਕੇ ਤੇ ਫੇਰ ਅਸੀਂ ਕੰਮ ਲੱਗੇ, ਝਾੜੂ ਪੋਚਾ। ਸਾਨੂੰ ਕੰਮ ਵਾਲੀ ਨਹੀਂ ਕੋਈ ਲੱਭਣ ਡਈ ਹੈਗੀ ਹਲੇ। ਆਂਟੀ ਸਾਨੂੰ ਧੋਖਾ ਦੇ ਗਈ। ਕਹਿੰਦੀ ਆ ਕਿ ਤੁਸੀਂ ਕਿਸੇ ਨੂੰ ਕੰਮ ਵਾਲੀ ਨੂੰ ਲਾਈਓ ਨਾ, ਤੇ ਮੈਂ ਆ ਜਾਊਂਗੀ 3 ਮਹੀਨਿਆਂ ਬਾਅਦ। ਹੁਣ ਕਹਿੰਦੀ ਵੀ ਤੁਸੀਂ ਵਾਈਪਰ ਨਾਲ ਮੇਰੇ ਤੋਂ ਪੋਚੇ ਲਵਾ ਲਏ, ਮੇਰੇ ਕੋਲ ਪੋਚੇ ਲੱਗਦੇ ਨਹੀਂ ਹੈਗੇ ਦੂਜੀ ਤਰ੍ਹਾਂ। ਮੈਂ ਕਿਹਾ ਰਹਿਣ ਦੋ ਆਂਟੀ, ਮੈਂ ਲਾ ਲੈਣੇ ਆ। ਹੁਣ ਮੈਂ ਹੋਰ ਕਿਸੇ ਨੂੰ ਇੱਕ ਜਾਣੇ ਨੂੰ ਕਿਹਾ ਆ, ਇੱਕ ਹੈਗੇ ਸਾਡੇ ਭਾਬੀ, ਉਹਨੂੰ ਕਿਹਾ ਆ ਤੇ ਮੈਂ ਕਿਹਾ ਮੈਨੂੰ ਦੱਸਿਓ ਕੋਈ ਕੰਮ ਵਾਲੀ ਹੈਗੀ ਤਾਂ। ਕਹਿੰਦੀ ਕੋਈ ਗੱਲ ਨਹੀਂ ਹੈ ਨਾ, ਮੈਂ ਦੇ ਪੁੱਛ ਕੇ ਫਿਰ ਮੈਂ ਤੈਨੂੰ ਫੋਨ ਕਰਦੀ ਆ। ਇੱਕ ਪਾਣੀ ਹੋਰ ਧੋ ਲਈਏ।
ਧੋ ਲਓ, ਧੋ ਲਓ।
ਹਨਾ, ਇਹਨੂੰ ਕੁੱਕਰ ਚ ਪਾ ਕੇ ਰੱਖ ਜਾਂਦੇ ਆਪਾਂ, ਕੱਪੜੇ ਸੁੱਕਣੇ ਪਾਏ ਤੇ ਮੰਮੀ ਨੇ ਆ ਜਾਣਾ, ਮੰਮੀ ਨੂੰ ਕਵਾਂਗੇ ਤੁਸੀਂ ਗੈਸ ਔਨ ਕਰ ਦਿਓ, ਦੋ ਸੀਟੀਆਂ ਲਵਾ ਦਿਓ, ਕਿਉਂਕਿ ਇਹਦਾ ਪਤਾ ਨਹੀਂ ਹੈਗਾ, ਹੁਣ ਦੇਰ ਹੋ ਗਈ ਬਣਾਇਆ ਨੂੰ।
ਕਿ ਗੈਸ ਔਨ
ਉਹ ਤਾਂ ਇੱਕ ਸੀਟੀ ਨਾਲ ਹੀ ਹੋ ਜਾਂਦੇ ਆ।
ਕਿਉਂਕਿ ਆਪਾਂ ਨੂੰ ਵੀ ਆ ਟਾਈਮ ਲੱਗ ਗਿਆ ਨਾ, ਕੱਪੜੇ ਜ਼ਿਆਦਾ ਆ ਉੱਪਰ। ਮੈਂ ਕਿਹਾ ਆਪਾਂ ਨੂੰ ਟਾਈਮ ਲੱਗ ਜਾਣਾ।
ਸਿਖਰ ਵੀ ਕੋਠੇ ਤੇ ਤਾਰਾਂ ਤੇ ਪਾ ਕੇ ਆਣੇ ਪੈਣੇ, ਸਟੈਂਡ ਵੀ ਕੱਢਣਾ ਪੈਣਾ ਆ। ਲਓ ਜੀ, ਪਾ ਦਈਏ। ਪਲਕ ਨੂੰ ਪਤਾ ਨਹੀਂ ਇਹ ਪਸੰਦ ਆਣੇ ਆ ਕਿ ਨਹੀਂ ਰਾਜਮਾ, ਬਾਕੀ ਦੇਖਦੇ ਆ, ਉਹੀ ਨਖਰਾ ਕਰਦੀ ਹੁੰਦੀ ਜ਼ਿਆਦਾ। ਅਸੀਂ ਤਾਂ ਖਾ ਹੀ ਲੈਣੇ ਆ ਜੋ ਹੱਥ ਆ ਗਿਆ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਨਾਲੇ ਰੂਬਲ, ਤੂੰ ਕੱਢ ਮਸ਼ੀਨ ਵਿੱਚੋਂ ਕੱਪੜੇ।
ਹਾਂਜੀ।
ਤੇ ਆਪਾਂ ਚੱਲਦੇ ਆਂ ਕੋਠੇ ਤੇ।
ਠੀਕ ਹੈ।
ਤੇ ਅੱਜ ਜੀ ਦੇਖ ਸਕਦੇ ਆ ਜੀ ਕੱਪੜੇ ਕਿੰਨੇ ਧੋਤੇ ਆ।
ਜੀ।
ਇੱਧਰ ਪੱਲੂ ਦਾ ਵੀ ਮੈਂ ਸਕੂਲ ਬੈਗ ਵੀ ਧੋਤਾ।
ਇੱਧਰ ਵੀ ਕੱਪੜੇ, ਇੱਧਰ
ਚੱਕਦੀ ਆ ਕੱਪੜੇ।
ਹੋਰ।
ਉਹ ਖੜੀ ਗੱਡੀ ਆਪਣੀ।
ਹਾਂ, ਉਹ ਖੜੀ ਹੈ ਸਾਹਮਣੇ।
ਸ਼ਗਨ ਤਾਂ ਹੋਣਾ ਹੀ ਹੁੰਦਾ ਹੈ।
ਲਓ ਜੀ।
ਮੰਗਾਇਆ ਲੌਕ, ਸਾਡੇ ਘਰ ਦਾ ਲੌਕ ਖਰਾਬ ਹੋ, ਖਰਾਬ ਨਹੀਂ ਸੀ ਹੋਇਆ, ਜੰਗਾਲ।
ਖਰਾਬ ਨਹੀਂ, ਜੰਗਾਲ ਬਹੁਤ ਲੱਗਾ ਜੀ, ਖਰਾਬ ਉਹ ਮਤਲਬ ਚੰਗਾ ਹੀ ਨਹੀਂ ਲੱਗਦਾ। ਤੇ ਮੈਂ ਕਿਹਾ ਚੱਲ ਨਾ ਇੱਕ ਲੌਕ ਵੀ ਵਧੀਆ ਜਿਹਾ ਲੌਕ।
ਵਧੀਆ ਜਿਹਾ। ਲਓ ਜੀ।
ਆਪਣੀ।
ਵਿੱਚ ਵੀ ਕੁਝ ਹੈਗਾ।
ਆਹੋ। ਅੱਛਾ, ਇਦਾਂ ਨੱਪ ਕੇ।
ਓ ਮਾਈ ਗੌਡ।
ਬਸ ਇਹਨੂੰ ਲਾ ਕੇ।
ਉਹ ਕੁੰਡੀਆਂ ਲੱਗ ਲੱਗੀ ਹੋ ਜਾਂਦੀ ਆ। ਵਧੀਆ ਵਧੀਆ ਆ। ਕਿੰਨੇ ਦਿੱਤਾ ਹੈ?
300 ਦਾ ਸ਼ਾਇਦ।
ਉਦਾਂ ਕਿੰਨੇ ਦਾ ਹੈ?
ਉਦਾਂ ਮਹਿੰਗਾ ਹੋਣਾ।
ਡਿਸਕਾਊਂਟ?
ਆਹ ਆ ਗਈ ਆ।
ਐਮਾਜ਼ਨ ਤੋਂ ਮੰਗਾਇਆ?
ਆਹ ਸੈੱਲ ਆ, ਉਹ 'ਚ ਸਿਕਿਉਰਿਟੀ ਸਿਸਟਮ ਆ ਕੋਈ ਇਹਦਾ। ਇਹ ਕਿੱਥੇ ਲੱਗਣਾ ਸੈੱਲ ਵੀ? ਜਦੋਂ ਇਹਨੂੰ ਨਾ ਮਤਲਬ ਕੁਛ ਹੋਣਾ ਹਿਸਾਬ ਕਿਤਾਬ, ਸੈੱਲ ਪੈਣੇ ਆ ਕਿਤੇ ਇਹ।
ਦੇਖਣਾ ਪੈਣਾ ਆ। ਇਹਦੇ ਵਿੱਚ ਆਹ ਦੇਖੋ, ਇਹਦੇ ਚ ਕੁਝ ਦੱਸਿਆ ਹੁਣ।
ਆਹੋ, ਮੈਂ ਦੇਖੂੰਗਾ ਕੀ ਹਿਸਾਬ ਕਿਤਾਬ ਆ। ਮਤਲਬ ਜੇ ਇਹਨੂੰ ਕੋਈ ਖੋਲੂਗਾ ਨਾ ਤੇ ਇਹ ਚੂੰ ਪਾ ਚੀ ਚੂੰ ਪਾ ਕਰੂਗਾ। ਆ ਸੈੱਲਾਂ ਦਾ ਤਾਂ ਇਹੀ ਮਤਲਬ ਹੋ ਸਕਦਾ ਆ।
ਬਾਬੀ ਬਾ।
ਹਾਂ, ਹੋ ਸਕਦਾ।
ਆਹ ਦੇਖੋ Alarm lock.
ਆਹੋ।
ਬਲੇਜ਼ਰ ਉਹ ਹੋਣੇ ਆ।
ਅਲਾਰਮ ਲੌਕ ਆ ਇਹ। ਦੇਖਦੇ ਆ ਇਹਨੂੰ ਕਿੱਦਾਂ ਲੱਗਣਾ ਮੁੜ ਕੇ, ਚਲੋ।
ਆਹ ਦੇਖੋ ਜੀ, ਇਹਦੇ ਉੱਤੇ ਕੁਝ ਹੋਣਾ ਆ। ਬੈਟਰੀ ਰਿਪਲੇਸਮੈਂਟ, ਬੈਟਰੀ ਵਾਲਾ ਆ ਇਹ। ਬੈਟਰੀ ਰਿਮੂਵ ਦਾ ਸਿਕਿਉਰ। ਚਲੋ ਦੇਖਦੇ ਆ ਇਹਦੀ
ਚਲੋ ਦੇਖਦੇ ਆ ਬਾਅਦ ਚੋਂ ਕੀ ਹੈਗਾ ਹਿਸਾਬ ਕਿਤਾਬ ਇਹਦਾ।
ਆਪਰੇਟਿੰਗ। ਲਓ ਜੀ, ਇੱਧਰ ਚਾਵਲ ਕੱਢੇ ਸੀਗੇ, ਚਾਵਲਾਂ ਨਾਲ ਭਿੱਜਣੇ ਪਾਉਂਦੇ ਆ ਤੇ ਮੈਂ ਕਿਹਾ ਰਾਜਮਾ ਬਣਾ ਲਈਏ। ਸਮਾਨ ਸਮੂਨ ਗ੍ਰਾਈਂਡ ਕਰ ਲਿਆ ਆ। ਤੂੰ ਮੈਨੂੰ ਟਮਾਟਰ ਗ੍ਰਾਈਂਡ ਕਰਕੇ ਦੇ ਦੇ ਇੱਧਰ। ਐਤਕੀ ਦੇਖਦੇ ਆ ਇਹ ਵਾਲੇ ਜੰਮੂ ਵਾਲੇ ਰਾਜਮਾ ਕਿੱਦਾਂ ਦੇ ਬਣਦੇ ਆ ਨਾ। ਇਹ ਐਨਕਾਂ ਵੀ ਵਿੱਚ ਲੈ ਜਾਂਦੇ ਆ। ਕੱਪੜੇ ਕੁਪੜੇ ਪਾ ਕੇ ਆਏ, ਥੱਲੇ ਕੋਈ ਆ ਗਿਆ ਫੇਰ ਆਏ। ਮੰਮੀ ਕਿਤੇ ਗਏ ਸੀ ਤੇ ਮੰਮੀ ਹੁਣੇ ਹੀ ਆਏ ਆ ਹਲੇ। ਮੰਮੀ ਦੀਆਂ ਫਿਰ ਰਸਤੇ ਦੇ ਵਿੱਚ ਕੋਈ ਸਹੇਲੀਆਂ ਭੈਣਾਂ ਮਿਲ ਜਾਂਦੀਆਂ ਮੰਮੀ ਨੂੰ ਹਨਾ, ਤੇ ਫਿਰ ਮਤਲਬ ਸਾਡੀ ਜਦੋਂ ਮੰਮੀ ਚੱਲ ਗਏ, ਮੰਮੀ ਛੇਤੀ ਆ। ਚਲੋ ਜੀ, ਲਿਆਓ ਪਹਿਲਾਂ ਲਾ ਲਈਏ ਤੜਕਾ। ਇਹ ਸਾਡਾ ਹੋ ਗਿਆ ਗਰਮ। ਤੜਕਾ ਫਟਾਫਟ ਲਾ ਲਈਏ ਤੇ ਇੱਧਰ ਰਾਜਮਾ ਦੇਖਦੇ ਆ, ਦੋ ਸੀਟੀਆਂ ਲਵਾ ਕੇ ਹਿਸਾਬ ਕਿਤਾਬ ਕਿੱਦਾਂ ਦਾ ਆ ਹਨਾ, ਹੋ ਗਏ ਆ ਕਿ ਨਹੀਂ, ਨਹੀਂ ਤਾਂ ਇੱਕ ਅੱਧੀ ਸੀਟੀ ਹੋਰ ਲਵਾ ਲੈਂਦੇ ਆ। ਇਹਦੇ ਵਿੱਚ ਪਾਈ ਆ ਮੈਂ ਜਵੈਣ ਤੇ ਥੋੜਾ ਜਿਹਾ ਪਾਇਆ ਜੀਰਾ, ਵਧੀਆ ਲੱਗਦਾ ਆ। ਥੋੜੀ ਜਿਹੀ ਹਿੰਗ ਪਾਵਾਂਗੇ ਤੇ ਬਾਏ ਨਿਕਲ ਕੇ ਲਸਣ, ਆਹ ਲਸਣ, ਲਸਣ ਇੱਥੇ ਪਾ ਲਿਆ ਆ, ਲਸਣ ਤੇ ਪਿਆਜ਼ ਤੇ ਆ ਅਦਰਕ ਤੇ ਟਮਾਟਰ ਤੇ ਹਰੀਆਂ ਮਿਰਚਾਂ ਕਰ ਦੋ ਗ੍ਰਾਈਂਡ ਨਾਲ। ਮੈਂ ਦੇਖਾਂ ਪਹਿਲਾਂ ਖੋਲ ਕੇ ਕੁੱਕਰ ਕਿੱਦਾਂ ਦੇ ਹੋਏ ਆ ਹਨਾ। ਇਹ ਥੋੜੇ ਕਾਲੇ ਕਾਲੇ ਸੁੱਕ ਬਣਦੇ ਆ। ਕਹਿੰਦੀ ਕੰਮ ਵਾਲੀ, ਕਹਿੰਦੀ 2500 ਰੁਪਈਆ। ਇੱਕ ਕੰਮ ਵਾਲੀ ਆਈ ਸਾਡੇ, ਕਹਿੰਦੀ ਸਾਡੇ ਥੱਲੇ ਥੱਲੇ ਇੰਨੀ ਸਫਾਈ ਦਾ, ਕਹਿੰਦੀ 2500 ਰੁਪਈਆ। ਮੈਂ ਕਿਹਾ 2500, ਨਾ ਮੈਂ ਬਾਥਰੂਮ ਧਵਾਣੇ ਆ, ਨਾ ਮੈਂ ਕੁਛ ਕਰਨਾ, 2500 ਕਾਹਦਾ ਹੈ? ਤੇ ਕਹਿੰਦੀ ਚਲ ਤੁਸੀਂ 2000 ਦੇ ਦਿਓ। ਮੈਂ ਕਿਹਾ ਮੈਂ ਦੇਣਾ ਹੀ ਨਹੀਂ 2000।
ਹੋ ਗਏ?
ਐਨੇ ਮੂੰਹ ਅੱਡੇ ਹੋਆ ਇਹਨਾਂ ਨੇ। 2500, ਮੈਂ ਕਿਹਾ 2500 ਰੁਪਈਆ ਕੁਛ ਹੁੰਦਾ ਨਹੀਂ ਹੈਗਾ, ਦੱਸੋ। ਹਲੇ ਨਹੀਂ ਹੋਏ ਮੰਮੀ, ਇੱਕ ਸੀਟੀ ਹੋਰ ਲਵਾਣੀ ਪੈਣੀ ਹੈ ਇਹਨਾਂ ਨੂੰ।
ਚਲੋ ਕਰ ਲਵਾਂ ਗ੍ਰਾਈਂਡ ਮੈਂ ਫਿਰ।
ਹੈਂ?
ਕਰ ਲਵਾਂ ਗ੍ਰਾਈਂਡ।
ਚਲੋ ਬੰਦਾ ਹਿਸਾਬ ਦੇ ਪੈਸੇ ਮੰਗੇ ਕਿ ਚਲੋ 1000 ਖੰਡ ਮੰਨਿਆ ਤੇ ਬੰਦੇ ਨੇ ਮੰਨਿਆ ਵੀ ਆਹ 1000 ਖੰਡ ਲੈ ਲਿਆ ਹਨਾ। ਸਿੱਧਾ ਹੀ ਕਹਿੰਦੀ 2500, ਕਹਿੰਦੀ ਠੰਡ ਵਾ। ਮੈਂ ਕਿਹਾ ਠੰਡ ਵਾ, ਮੈਂ ਕਿਹਾ ਕੋਈ ਨਹੀਂ, ਅੱਧਾ ਘੰਟਾ ਲੱਗਦਾ, ਮੈਂ ਆਪੇ ਸਫਾਈ ਕਰ ਲਿਆ ਕਰਨੀ ਆ। ਆਹੋ, ਤੂੰ ਰਹਿਣ ਦੇ। ਕਹਿੰਦੀ ਚਲੋ ਠੀਕ ਆ, ਮੈਨੂੰ ਪੁੱਗਦਾ ਨਹੀਂ। ਮੈਂ ਕਿਹਾ ਚਲੋ ਜਾਓ ਵੀ, ਮੇਰੇ ਕੋਲ ਤਾਂ ਅੱਗੇ ਟਾਈਮ ਹੈ ਨਹੀਂਗਾ। ਚਲ ਗਈ ਫਿਰ, ਮੈਂ ਕਿਹਾ ਜਾਓ ਫਿਰ। ਚਲੋ ਬਣੇ ਰਹੋ ਸਾਡੇ ਬਲੌਗ ਨਾਲ, ਲਾ ਲਈਏ ਤੜਕਾ ਤੁੜਕਾ।
ਹਾਂਜੀ, ਲੱਗਦਾ ਪਿਆ ਤੜਕਾ।
ਹੋਰ ਕੀ, ਦੇਖਾਂ ਇੱਧਰ ਚਾਰ ਸੀਟੀਆਂ ਲਵਾ ਲਈਆਂ ਮੈਂ ਇਹਨੂੰ। ਦੇਖਦੇ ਹਾਂ।
ਮੈਂ ਕਿਹਾ ਵਿੱਚ ਜੇ ਲੱਗੂਗਾ, ਜੇ ਘਰੇ ਨਹੀਂ ਹੈਗਾ, ਜਿੱਦਾਂ ਹੋਇਆ ਹਲੇ ਰਾਜਮਾ ਹੋਏ ਆ, ਤੇ ਫਿਰ ਇੱਕ ਅੱਧੀ ਹੋਰ ਲਵਾ ਲਾਂਗੇ, ਤੜਕਾ ਲੱਗ ਦੇ ਵਿੱਚ ਨਾ। ਹਾਂ। ਮੈਂ ਵੀ ਅੱਜ ਸਿਰ ਧੋਤਾ ਆ, ਵਾਲ ਗਿੱਲੇ ਆ, ਬਾਅਦ ਚ ਸੁਕਾਉਂਦੀ ਆ। ਨਾਲੇ ਅੱਜ ਲਾਈਨਿੰਗਾਂ ਪਹਿਲਾਂ ਵਿਆਹ ਵਾਲੀ ਦੇ ਸੂਟਾਂ ਦੀਆਂ ਪਹਿਲਾਂ ਦੇ ਕੇ ਆਵਾਂ ਮੈਂ ਇਹਨਾਂ ਨਾਲ ਜਾ ਕੇ ਨਾ। ਹਾਂ। ਪਲਕ ਨੂੰ ਲੈ ਆਵਾਂ, ਉਹਨਾਂ ਨੂੰ ਕਹਾਂ ਲਾਈਨਿੰਗਾਂ ਡਾਈ ਕਰ ਦਿਓ ਸਾਰੀਆਂ ਹੀ। ਹਨਾ ਮੰਮੀ? ਕਿਉਂਕਿ ਸਾਰੇ ਸੂਟ ਤਾਂ ਲਾਈਨਿੰਗਾਂ ਵਾਲੇ, ਜਿਹੜੇ ਕੱਟੇ ਪਏ ਦੋ ਕੁ ਉਹ ਸੀ ਲੈਂਦੇ ਆ ਪਹਿਲਾਂ। ਪੈਸੇ ਲੈਣ ਵਾਲੇ ਬੰਦੇ।
ਹੋਰ ਕੀ।
ਹਨਾ ਵੀ? ਤੇ ਲਾ ਲਵਾਂ ਤੜਕਾ ਹੁਣ।
ਕਿੰਨਾ ਹੀ ਤੇਲ
ਪਾਇਆ, ਕਿੰਨਾ ਹੀ ਤੇਲ ਪਾਇਆ, ਪਤਾ ਨਹੀਂ ਚੱਲ ਜਾਂਦਾ ਤੇਲ। ਹੋਰ ਕੀ। ਤੇਲਾਂ ਦੇ ਵਿੱਚ ਧੰਦਿਆਈ ਹੈ ਨੀ ਗੀ। ਹਨਾ? ਧੁੱਪ ਇੰਨੀ ਸੋਹਣੀ ਲੱਗਦੀ ਆ ਨਾ, ਕੋਟੇ ਕੱਪੜੇ ਪਾ ਕੇ ਆਏ ਆ ਦੋ, ਸਿਖਰ ਤੱਕ ਕੋਟੇ ਕੱਪੜੇ ਭਰੇ ਆਏ ਆ ਅਸੀਂ। ਸਿਖਰ ਤੱਕ ਖਲਾਰਾ ਪਿਆ ਹੈ ਕੱਪੜਿਆਂ ਦਾ ਸਾਹਮਣੇ, ਪਹਿਲਾਂ ਤਾਂ ਧੋ ਧੋ ਕੇ ਸਾਹਮਣੇ ਵੀ ਪੈਣੇ ਆ। ਤੇ ਦੇਖੋ ਉਧਰ ਮੰਮੀ ਕੀ ਤੇ ਸੀਤੀ ਜਾਣੀ ਹੈ। ਇਹ ਗਲਾ ਬਣ ਗਿਆ।
ਮੂਹਰੇ ਬਟਨ ਲਗਾਣੇ?
ਮੂਹਰੇ ਬਟਨ ਲਿਆਉਣੇ ਪੈਣੇ ਮੈਂ ਇੱਕ, ਦੋ, ਤਿੰਨ, ਚਾਰ, ਪੰਜ ਬਟਨ ਲੱਗਣੇ ਆ।
ਠੀਕ ਹੈ।
ਕੋਈ ਗੱਲ ਨਹੀਂ, ਬਟਨ ਵੀ ਆ ਜਾਊਗੇ।
ਚਲੋ ਜੀ।
ਹੋਰ ਕੀ।
ਚਲੋ ਲਾ ਲਓ ਤੜਕਾ ਫਿਰ।
ਹੋਰ ਕੀ। ਹਾਂਜੀ, ਤੜਕਾ ਦੇਖ ਸਕਦੇ ਆ ਜੀ ਕਿ ਕਿੱਡਾ ਸੋਹਣਾ ਹੋਇਆ ਆ। ਕਲਰ ਚੈੱਕ ਕਰ ਸਕਦੇ ਤੜਕੇ ਦਾ। ਇਹ ਰੈੱਡ ਰੈੱਡ ਬਣਦੇ ਆ। ਦੇਖਦੇ ਆ ਕਿੱਦਾਂ ਦੇ ਬਣਦੇ ਆ, ਸਵਾਦ ਬਣਦੇ ਆ ਕਿ ਨਹੀਂ ਬਣਦੇ। ਤੇ ਤੜਕਾ ਵੀ ਹੋ ਗਿਆ, ਪਾ ਦਈਏ ਤੜਕਾ ਵਿੱਚ। ਲਓ ਜੀ, ਦੇਖ ਸਕਦੇ ਆ ਜੀ, ਇੱਧਰ 3:45 ਹੋ ਗਏ, 3:45 ਨਹੀਂ ਹੋਏ ਹੈਗੇ, ਉੱਦਾਂ 3:30 ਹੋ ਗਏ ਆ। ਇਹ ਟਾਈਮ ਵੀ ਸਾਡਾ ਥੋੜਾ ਅੱਗੇ ਹੀ ਆ। ਤੇ ਇੱਧਰ ਬਣ ਗਏ ਆ ਚਾਵਲ ਵੀ। ਲਓ ਜੀ, ਚਾਵਲ ਵੀ ਬਣ ਗਏ ਆ। ਤੇ ਇੱਧਰ ਬਣ ਗਈ ਆ ਜੀ। ਇਹ ਹੁਣ ਪਲਕ ਦੱਸੂਗੀ ਖਾ ਕੇ ਵੀ ਸਬਜ਼ੀ ਹੈਗੀ ਕਿੱਦਾਂ ਦੀ ਬਣੀ ਆ। ਅਸੀਂ ਤਾਂ ਉੱਦਾਂ ਦੂਸਰੇ ਰਾਜਮਾ ਬਣਾਈਦੇ ਆ ਤੇ ਪਹਿਲੀ ਵਾਰੀ ਇੱਦਾਂ ਦੇ ਬਣਾਏ ਆ, ਇਹ ਨਹੀਂ ਹੁਣ ਮੈਨੂੰ ਪਤਾ ਕਿੱਦਾਂ ਦੇ ਬਣੇ ਆ। ਇੱਧਰ ਖੀਰਾ ਖੂਰਾ ਕੱਟ ਲਈਏ ਤੇ ਇੱਧਰ ਲਾਈਨਿੰਗ ਵਾਲੇ ਕੱਪੜੇ ਕੱਟ ਲਏ ਆ, ਡਾਈ ਕਰਨੀਆਂ ਲਾਈਨਿੰਗਾਂ ਵੀ ਦੇ ਆਈਏ। ਦੇਖਦੇ ਆ ਲੌਕ ਦਾ ਵੀ ਕੁਛ ਕਰਕੇ। ਚਲੋ ਜੀ, ਠੀਕ ਆ ਜੀ। ਇੱਧਰ ਮੰਮੀ ਪਏ। ਮੰਮੀ, ਕੀ ਹੋਇਆ ਹੈ? ਸਿਰ ਦੁਖਦਾ? ਆਹ ਦੇਖੋ ਜੀ, ਅਸੀਂ ਸੋਫਿਆਂ ਦੇ ਇੱਧਰ ਵਿਛਾ ਦਿੱਤੇ ਆ। ਲਾਈਟ ਜਗਾਵਾਂ। ਇਹ ਮੈਂ ਲੈ ਕੇ ਆਈ ਸੀਗੀ ਪਹਿਲਾਂ, ਵੱਡੇ ਲੈ ਕੇ ਆਈ ਸੀਗੀ ਪੀਸ, ਤੇ ਇਹ ਅਸੀਂ ਵਿਛਾ ਦਿੱਤੇ ਆ। ਸੋਹਣੇ ਲੱਗਦੇ ਆ ਨਾ?
ਸੋਹਣੇ ਲੱਗਦੇ ਸਗੋਂ ਇਹ।
ਵੱਡੇ ਵੱਡੇ ਆ, ਹਨਾ?
ਇਹਨਾਂ ਉਹ ਜਿਹੜਾ ਗੰਦਾ ਜਿਹਾ ਸਾਰਾ।
ਹਾਂ, ਗੰਦਾ ਉਹ ਫਿਰ ਹੱਥ ਹੁੱਥ ਨਹੀਂ ਲੱਗਦੇ ਆ।
ਹੱਥ ਹੁੱਥ ਨਹੀਂ ਲੱਗਦੇ।
ਹਾਂ, ਚਲੋ ਜੀ, ਬਾਹਰਲਾ ਮੌਸਮ ਦੇਖਦੇ ਆ।
ਦੇਖ ਸਕਦੇ ਆ ਜੀ, ਸਰਦੀਆਂ ਵਾਲੇ ਦਿਨ, ਮੌਸਮ ਧੁੱਪ ਧੁੱਪ ਏਦਾਂ ਦੀ ਆ। ਤੇ ਲਾਈਏ ਦਰਵਾਜ਼ਾ। ਦਰਵਾਜ਼ਾ ਸਾਡਾ ਹਮੇਸ਼ਾ ਦੀ ਤਰ੍ਹਾਂ ਆਵਾਜ਼ ਬਹੁਤ ਕਰਦਾ ਆ। ਤੇ ਇੱਧਰ ਕਰਦੀ ਪਈ ਆ ਵੀਡੀਓ ਐਡਿਟ। ਆ ਕੌਲੀ ਚੱਕ ਕੇ ਇੱਧਰ ਰੱਖ ਦੇ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ। ਤੇ ਕੱਟ ਲਈਏ ਖੀਰਾ ਖੂਰਾ, ਆ ਕੇ ਪੱਲੂ ਨੇ ਖਾਣੀ ਆ ਰੋਟੀ। ਤੇ ਮਿਲਦੇ ਆ ਜੀ ਤੁਹਾਨੂੰ ਰੋਟੀ ਦੇ ਫੇਰ। ਹਾਂਜੀ, ਤੁਹਾਨੂੰ ਇੱਕ ਚੀਜ਼ ਦਿਖਾਲਦੇ ਆ। ਦੇਖੋ ਜੀ, ਜਿਹੜਾ ਅਸੀਂ ਨਵਾਂ ਲੌਕ ਮੰਗਵਾਇਆ ਸੀ ਨਾ, ਦੇਖੋ ਜੀ ਕਿੰਨਾ ਵਧੀਆ ਆ। ਹੁਣ ਤੁਸੀਂ ਦੇਖ ਸਕਦੇ, ਤੁਹਾਨੂੰ ਦੱਸਦੇ ਆ ਇਹ ਕਿੱਦਾਂ ਦਾ।
ਇਹਨੂੰ ਇਦਾਂ ਘੁਮਾ ਦੇਣਾ, ਘੁਮਾ ਕੇ ਆ ਲਾ ਦੇਣਾ, ਬੀਪ ਵੱਜ ਜਾਣੀ ਆ। ਆ ਲੱਗ ਗਿਆ।
ਬੰਦ ਹੋ ਗਿਆ ਜੀ।
ਜੇ ਹੁਣ ਇਹਨੂੰ ਕੋਈ ਛੇੜਦਾ ਆ, ਇਹਨੇ ਰੌਲਾ ਪਾਉਣਾ ਸ਼ੁਰੂ ਕਰ ਦੇਣਾ। ਤੇ ਆਪਣੇ ਆਪ ਫਿਰ ਆਪਣੇ ਆਪ ਬੰਦ ਹੋ ਜਾਣਾ।
ਇਹਨੂੰ ਦੁਬਾਰਾ ਫੇਰ ਜਦੋਂ ਕੋਈ ਛੇੜੂਗਾ,
ਇਹਨੂੰ ਕੋਈ ਫਿਰ ਦੁਬਾਰਾ ਛੇੜੂਗਾ, ਫੇਰ ਇਹ ਫੇਰ ਰੌਲਾ ਪਾਉਣਾ ਸ਼ੁਰੂ ਕਰ ਦੇਣਾ।
ਦੇ ਆਏ, ਇਹਨੂੰ ਬੰਦ ਕਰੋ ਹੁਣ ਭਰਾਵਾ। ਆਏ ਸੇਫ।
ਤੇ ਜੇ ਇਹਨੂੰ ਆਪਾਂ ਏਦਾਂ ਲਾ ਦਿਆਂਗੇ, ਏਦਾਂ, ਫੇਰ ਜਿੱਦਾਂ ਮਰਜ਼ੀ ਛੇੜੀਏ, ਫੇਰ ਕੋਈ ਰੌਲਾ।
ਇਹ ਜੇ ਆਪਾਂ ਨਾਰਮਲ ਕਿਤੇ ਏਦਾਂ ਜਾਣਾ ਹੋਵੇ ਨਾ, ਜੇ ਕਿਤੇ ਦੂਰ ਪਾਰ ਜਾਣਾ ਹੋਵੇ, ਫੇਰ ਆਪਾਂ ਇਹ ਲਾ ਸਕਦੇ ਆ ਨਾ।
ਏਦਾਂ ਨਾਰਮਲ ਤਾਂ ਆਹ ਲਾ ਜਾਵੇ ਬੰਦਾ, ਤੇ ਕੋਈ ਚੱਕਰ ਨਹੀਂ ਹੈਗਾ ਇਹਦਾ। ਤੇ ਅਲਾਰਮ ਐਡੀ ਉੱਚੀ ਵੱਜਦਾ, ਮੈਂ ਕਹਿੰਦਾ ਸਾਰਾ ਮਹੱਲਾ ਹਾਂ, ਕੋਈ ਚੋਰ ਨਹੀਂ ਆ
ਸਾਰਾ ਮਹੱਲਾ ਜਗਾ ਦੂ ਇਹ। ਸੇਫਟੀ ਬਹੁਤ ਆ ਵੈਸੇ ਇਸ ਲੌਕ ਦੀ, ਦੇਖ ਸਕਦੇ ਆ ਜੀ, ਹੈਗੀ ਉਹਦਾ ਆਈਟਮ ਹੀ ਆ ਇਹ।
ਹਾਂ, ਉਹ ਮੈਨੂੰ ਵੀ ਪਹਿਲਾਂ ਪਤਾ ਨਹੀਂ ਸੀਗਾ ਵੀ ਇਹ ਕਿੱਦਾਂ ਅਲਾਰਮ ਵੱਜਦਾ। ਤੇ ਮੈਂ YouTube ਤੇ ਖੋਲ ਕੇ ਦੇਖਿਆ ਵੀ ਇਹ ਕੀ ਕੀ ਹਿਸਾਬ ਕਿਤਾਬ ਆ।
ਆਪਾਂ ਨੂੰ ਇਸ ਬਾਰੇ ਪਤਾ ਨਹੀਂ ਨਾ।
ਫਿਰ ਉਹਨਾਂ ਨੇ ਦੱਸਿਆ ਵੀ ਇਹਨੂੰ ਕੱਢ ਕੇ ਘੁਮਾ ਕੇ ਲਾ ਦੇਣਾ ਤੇ ਅਲਾਰਮ ਵੱਜਣਾ ਆ, ਜੇ ਸਿੱਧਾ ਲਾ ਦਾਂਗੇ ਤੇ ਨਾਰਮਲ ਰਹਿ ਜਾਣਾ। ਚਲੋ, ਬਹੁਤ ਵਧੀਆ ਚੀਜ਼ ਆ ਵੈਸੇ ਇਹ।
ਬਹੁਤ ਬਹੁਤ ਵਧੀਆ।
ਆਇਆ ਵੀ ਕੁਛ ਨਹੀਂ, 300 ਰੁਪਏ ਦਾ ਸਾਰਾ। ਤੇ ਆਵਾਜ਼ ਇੰਨੀ ਆ, ਮੈਂ ਕਹਿੰਦਾ ਪੁੱਛੋਗੇ ਨਾ, ਕੰਨ ਖਾ ਜਾਂਦੀ ਆ। ਚਲੋ।
ਚਲੋ, ਖਾਈਏ ਰੋਟੀ ਰੂਟੀ ਫਿਰ।
SAFETY LOCK.
ਆਹੋ, ਰਾਜਮਾ। ਹਾਂਜੀ ਜੀ, ਤੁਹਾਨੂੰ ਸਵਾਦ ਲੱਗੇ? ਮੰਮੀ, ਤੁਹਾਨੂੰ ਵੀ ਸਵਾਦ ਲੱਗੇ? ਪੱਲੂ ਨੇ ਵੀ ਖਾ ਲਏ ਆ।
ਜਿਹੜੇ ਚਿੱਤਰੇ ਰਾਜਮਾ ਬਣਾਉਂਦੇ ਆ ਉਹ ਥੋੜੇ ਉਹਦੇ ਮੁਕਾਬਲੇ
ਉਹ ਜ਼ਿਆਦਾ ਟੇਸਟੀ ਬਣਦੇ ਆ। ਉਹ ਘੁਲ ਜਾਂਦੇ ਆ, ਉਹਨਾਂ ਦੀ ਨਾ ਇੱਕ ਆਟਾ ਜਿਹਾ ਵਿੱਚ ਆ ਜਾਂਦਾ। ਇਹ ਤਰੀ ਬਸ ਨਾ ਅਲੱਗ-ਅਲੱਗ ਰਹਿੰਦੀ ਆ।
ਉਹਦੇ ਮੁਕਾਬਲੇ ਥੋੜੇ ਜਿਹੇ ਘੱਟ ਆ, ਪਰ ਸਵਾਦ ਆ, ਮਾੜੇ ਨਹੀਂ ਹੈਗੇ।
ਲਓ ਜੀ, ਮੈਂ ਇੰਨੇ ਕੁ ਖਾਣੇ ਆ।
ਨਾ, ਮੈਂ
ਮੈਂ ਇਹਦੇ ਵਿੱਚ ਹੀ ਖਾਣੇ ਆ ਇੰਨੇ ਕੁ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਲਓ ਜੀ, ਦੇਖ ਸਕਦੇ ਆ ਜੀ, 5 ਵੱਜ ਗਏ ਆ ਤੇ ਅਸੀਂ ਗਏ ਸੀਗੇ ਬਾਜ਼ਾਰ ਲਾਈਨਿੰਗਾਂ ਡਾਈ ਕਰਨੀਆਂ ਦੇਣ। ਇੱਧਰ ਦੇਖੋ ਜੀ, ਢੇਰਾਂ ਮੂਹੇ ਕੱਪੜੇ, ਇੱਧਰ ਆ ਭਰਿਆ ਪਿਆ ਟੋਕਰੀ, ਜਿਹੜੀ ਕਿ ਅਸੀਂ ਸਵੇਰੇ ਗਰਮ ਕੱਪੜੇ ਧੋਤੇ ਆ। ਤੇ ਇੱਧਰ ਮੈਂ ਗਈ ਸੀਗੀ ਬਾਜ਼ਾਰ ਤੇ ਪੱਲੂ ਦਾ ਪੁਰਾਣਾ ਟਰੈਕ ਸੂਟ ਜਿਹੜਾ ਹੋ ਗਿਆ ਆ ਛੋਟਾ, ਪਜਾਮਾ ਹੋ ਗਿਆ ਉੱਚਾ, ਤੇ ਇਹਨੂੰ ਮੈਂ ਹੁਣ ਆਹ ਨਵਾਂ ਲਿਆ ਕੇ ਦਿੱਤਾ ਆ ਟਰੈਕ ਸੂਟ।
ਸਕੂਲ ਦਾ। ਦੇਖ ਸਕਦੇ ਆ ਜੀ, ਐਤਕੀ ਲੱਗਦਾ 36 ਨੰਬਰ, ਅੱਗੇ ਇਹਦੇ 34 ਨੰਬਰ ਆ ਗਿਆ ਸੀ, ਐਤਕੀ 36 ਲਿਆ ਕੇ ਦਿੱਤਾ। ਵੱਡੀ ਹੋ ਗਈ, ਪਜਾਮਾ ਤਾਂ ਬਹੁਤ ਉੱਚਾ ਹੋ ਗਿਆ। ਦੇਖੋ ਜੀ, ਕੱਪੜੇ ਇੰਨੇ ਢੇਰਾਂ ਮੂਹੇ ਪਏ ਆ, ਤੇ ਜਾਂ ਤਾਂ ਸਭ ਤੋਂ ਪਹਿਲਾਂ ਪੀਏ ਚਾਹ ਤੇ ਅੱਖਾਂ ਖੁੱਲਣ ਸਾਡੀਆਂ, ਜਾਂ ਦਾਦੀ ਆ ਜਾਵੇ ਫੇਰ ਪੀਂਦੇ ਆ ਚਾਹ, ਪਹਿਲਾਂ ਕੱਪੜੇ ਸਾਂਭ ਲਈਏ, ਹਨਾ? ਠੀਕ ਆ। ਦੇਖੋ ਜੀ, ਮੈਂ ਬਣਾਏ ਰਾਜਮਾ, ਪਰ ਮੈਨੂੰ ਨਹੀਂ ਸਵਾਦ ਲੱਗੇ ਕਿਉਂਕਿ ਮੈਨੂੰ ਰਾਜਮਾ ਪਸੰਦ ਨਹੀਂ ਹੈਗੇ। ਮੈਨੂੰ ਰਾਜਮਾ ਪਸੰਦ ਨਹੀਂ ਹੈਗੇ, ਠੀਕ ਆ।
ਫੇਰ ਤੁਸੀਂ ਕੁਛ ਹੋਰ ਖਾ ਲਓ, ਕੁਛ ਹੋਰ ਮੰਗਾ ਲਓ।
ਸਵਾਦ ਨਹੀਂ ਲੱਗਦੇ ਹੈਗੇ ਮੈਂ ਨਾ, ਮੈਂ ਕੁਛ ਨਹੀਂ ਖਾਣਾ ਹੋਰ।
ਟਿੱਕੀ ਟੁੱਕੀ ਖਾ ਲਓ, ਕੁਛ ਸਮੋਸੇ ਖਾ ਲਓ ਚਾਹ ਨਾਲ।
ਨਾ। ਮੈਂ ਇੰਨੇ ਕੁ ਚਾਵਲ ਖਾਦੇ ਸੀ ਹੈਂ।
ਭੁੱਖ ਨਹੀਂ ਲੱਗੀ? ਭੁੱਖ ਨਹੀਂ ਲੱਗੀ? ਪਰੌਂਠੀ ਬਣਾ ਦੇਵਾਂ ਚਾਹ ਨਾਲ?
ਰਾਤ ਨੂੰ ਖਾਵਾਂਗੇ, ਮੈਨੂੰ ਸਵਾਦ ਹੀ ਨਹੀਂ ਲੱਗੇ।
ਰਾਤ ਨੂੰ ਕੀ ਬਣਾਉਣਾ ਫਿਰ?
ਹੈ?
ਰਾਤ ਨੂੰ ਕੀ ਬਣਾਉਣਾ?
ਰਾਤ ਨੂੰ ਥੋੜ੍ਹਾ ਪਨੀਰ ਪਿਆ, ਤੜਕਾ ਲਵਾਂਗੇ, ਪਰ ਪੱਲੂ ਸਵੇਰ ਨੂੰ ਸਕੂਲੇ ਕੀ ਲੈ ਕੇ ਜਾਊਗੀ?
ਤੁਸੀਂ ਉਹ ਕਿਹੜਾ ਖਾਂਦੇ ਆ? ਜਿਹੜਾ ਪਾਸਤਾ ਪਿਆ ਆ
ਮਕਰੋਨੀ ਉਬਾਲ ਕੇ ਰੱਖੀ ਹੋਈ ਆ ਥੋੜੀ ਜਿਹੀ ਹੈ ਨਾ ਸੂਜੀ।
ਉਹ ਉਹਨੂੰ ਟਿਫਨ 'ਚ ਪਾ ਦਿਓ, ਜਿਹੜੀ ਦੂਜੀ ਪਈ ਆ ਉਹਨੂੰ ਘਰੇ ਤੜਕਾ ਲਾ ਦਿਓ।
ਚਲ ਦੇਖਦੀ ਆ ਕੀ ਕਹਿੰਦੀ ਆ। ਕੱਪੜਿਆਂ ਕੁਪੜਿਆਂ ਦੀਆਂ ਤੇਹਾਂ ਤੂਹਾਂ ਮਾਰ ਲਈਏ। ਦੇਖੋ ਜੀ, ਸ਼ਾਲ ਵੀ ਮੈਂ ਵੀ ਸ਼ਾਲ ਵੀ ਆਪਣਾ ਧੋਤਾ ਸੀਗਾ ਤੇ ਈਜ਼ੀ ਹੈ ਨਹੀਂਗਾ ਸੀ, ਈਜ਼ੀ ਲੈ ਕੇ ਆਵਾਂ ਤੇ ਮੈਂ ਸ਼ੈਂਪੂ 'ਚ ਧੋਤੇ ਸ਼ਾਲ ਵੀ।
ਹੋਰ
ਸ਼ੈਂਪੂ 'ਚ ਵੀ ਧੋ ਸਕਦੇ ਆ, ਬਾਅਦ 'ਚ ਪਾਇਆ ਸੀ ਕੰਫਰਟ ਇਹਦੇ ਵਿੱਚ। ਤੇ ਆਹ ਦੇਖੋ, ਆਹ ਸ਼ਾਲ ਤਾਂ ਹੈਗਾ ਆਉਣ ਜਾਣ ਵਾਲਾ, ਵੱਡਾ ਖੁੱਲਾ ਆ ਸ਼ਾਲ ਇਹ, ਠੀਕ ਆ।
ਕੱਢਣਾ ਨਹੀਂ, ਪਰ ਕਿਤੇ ਵਧੀਆ ਜਾਵਾਂਗੇ ਫੇਰ ਕੱਢਾਂਗੇ, ਪਰ ਉਹ ਫੇਰ ਆਉਂਦਾ ਨਹੀਂ।
ਫਿਰ ਵਧੀਆ ਜਾਵਾਂਗੇ ਕਿਤੇ, ਜਾਣਾ ਤਾਂ ਗੱਡੀ 'ਚ ਹੁੰਦਾ ਆ, ਗੱਡੀ 'ਚ ਜਾਣਾ ਤਾਂ ਗੱਡੀ 'ਚ ਠੰਡ ਲੱਗਦੀ ਆ।
ਵਧੀਆ ਹੈ ਕੌਣ। ਉਹੀ ਤਾਂ।
ਹੁਣ ਤੁਹਾਡੀ ਵੀ ਗੱਡੀ ਚਲੋ ਪਰਮਾਤਮਾ ਦੀ ਦਇਆ ਦੇ ਨਾਲ, ਹਨਾ, ਪਰਮਾਤਮਾ ਦੀ ਮਿਹਰ ਦੇ ਨਾਲ ਗੱਡੀ ਚਲੋ ਸਾਨੂੰ ਬਹੁਤ ਵਧੀਆ ਮਿਲ ਗਈ, ਹਨਾ, ਬਹੁਤ ਸੋਹਣੀ ਆ।
ਸੱਚੀ ਗੱਡੀ ਬਹੁਤ ਵਧੀਆ ਹੈ। ਵੀਡੀਓ 'ਚ ਗੱਡੀ ਬਹੁਤ ਘੈਂਟ ਲੱਗਣ ਦੀ ਜਿੰਨੀਆਂ ਮੈਂ ਵੀਡੀਓ ਪਾਈਆਂ।
ਚਲੋ ਪਰਮਾਤਮਾ ਸਭ ਨੂੰ ਦੇਵੇ, ਅਸੀਂ ਕਿਸੇ ਤੋਂ ਨਹੀਂ ਸੜਦੇ ਹੈਗੇ, ਪਰ ਸੜਨ ਵਾਲੇ ਸੜਦੇ ਆ, ਪਰ ਅਸੀਂ ਨਹੀਂ ਕਿਸੇ ਤੋਂ ਸੜਦੇ ਹੈਗੇ।
ਹੂੰ
ਸਾਨੂੰ ਪਤਾ ਆ ਕਈਆਂ ਨੂੰ ਥੋੜਾ ਹੁੰਦਾ ਆ, ਪਰ ਅਸੀਂ ਨਹੀਂ ਸੜਦੇ ਹੈਗੇ।
ਹੂੰ
ਅਸੀਂ ਕਹਿੰਦੇ ਪਰਮਾਤਮਾ ਸਭ ਨੂੰ ਦੇਵੇ, ਸਾਨੂੰ ਦਿੱਤਾ ਸਭ ਨੂੰ ਦੇਵੇ ਪਰਮਾਤਮਾ।
ਸਭ ਨੂੰ ਦੋ ਦਵੇ।
ਨੀਵੇਂ ਹੋ ਕੇ ਚੱਲੋ ਤੇ ਮਹਾਰਾਜ ਸਭ ਕੁਝ ਦਿੰਦਾ ਆ, ਠੀਕ ਆ।
ਹੋਰ ਕੀ।
ਜਿਨ੍ਹਾਂ ਜਿਨ੍ਹਾਂ ਚੀਜ਼ਾਂ ਦੀ ਅਸੀਂ ਕਦੀ ਆਸ ਨਹੀਂ ਸੀ ਰੱਖੀ ਹੈਗੀ, ਉਹਨਾਂ ਉਹਨਾਂ ਚੀਜ਼ਾਂ, ਉਹ ਚੀਜ਼ਾਂ ਸਾਨੂੰ ਮਿਲੀਆਂ। ਅੱਛਾ, ਮੈਂ ਕਦੀ ਸੋਚਿਆ ਨਹੀਂ ਸੀਗਾ ਕਿ ਮੈਂ ਕਦੀ ਬ੍ਰਾਂਡਡ ਪਰਸ ਲਵਾਂਗੀ, ਹਨਾ।
ਹੂੰ
ਤੇ ਹਰਮਨ ਨੇ ਦੇ ਲਓ, ਹਰਮਨ ਇਸ ਵਾਰ ਮੇਰੇ ਲਈ ਦੋ ਪਰਸ ਲੈ ਕੇ ਆਇਆ ਆ, ਉਹ ਵੀ ਬ੍ਰਾਂਡਡ, ਹਨਾ।
ਹੂੰ
ਤੇ ਇਹ ਕਿਹਨਾਂ ਦੀ ਹੈਗੀ ਹੈ, ਬ੍ਰਾਂਡ ਕਿਹਨਾਂ ਦਾ ਆ?
ਜ਼ੂਕ ਰਿਹਾਨਾ ਕਪੂਰ।
ਰਿਹਾਨਾ ਕਪੂਰ ਦਾ ਹੀ ਉਹਦਾ ਆਪਣਾ ਬ੍ਰਾਂਡ ਆ ਇਹ, ਜਿਹੜੇ ਉਹ ਪਰਸ ਯੂਜ਼ ਕਰਦੇ ਆ, ਉਹਦੇ ਦੋ ਪਰਸ ਲਿਆ ਕੇ ਦਿੱਤੇ ਹਰਮਨ ਨੇ। ਚਲੋ ਬੱਚੇ ਰਾਜੀ ਖੁਸ਼ੀ ਰਹਿਣ, ਪਰਮਾਤਮਾ ਇਹਨਾਂ ਦੀਆਂ ਲੰਬੀਆਂ ਉਮਰਾਂ ਕਰੇ, ਤਰੱਕੀ ਦੇਵੇ। ਉਹਨੇ ਉਹ ਵੀ ਇੱਛਾ ਪੂਰੀ ਕਰ ਦਿੱਤੀ ਪਰਸ ਦੀ।
ਹੂੰ
ਮੈਨੂੰ ਬਹੁਤ ਸ਼ੌਂਕ ਆ ਪਰਸ ਦਾ। ਇੱਕ ਵਾਰੀ ਮੈਂ ਕਦੀ ਕਿਸੇ ਨੂੰ ਕਿਹਾ ਸੀਗਾ ਕਿ ਬਾਹਰੋਂ ਮੈਨੂੰ ਪਰਸ ਭੇਜਿਓ, ਮੈਨੂੰ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਸੀਗਾ, ਚਲੋ ਕੋਈ ਗੱਲ ਨਹੀਂ। ਮੈਂ ਉਹ ਇੱਛਾ ਅੱਜ ਮੇਰੇ ਮੁੰਡੇ ਨੇ ਪੂਰੀ ਕੀਤੀ ਆ ਕਿ ਉਹਨੇ ਮੈਨੂੰ ਇੱਕ ਦੀ ਥਾਂ ਤੇ ਦੋ ਵਧੀਆ ਪਰਸ ਲੈ ਕੇ ਦਿੱਤੇ ਆ।
ਦੋ ਲੈਤੇ। ਹੋਰ
ਬੰਦੇ ਨੂੰ ਕਦੀ ਗੱਲ ਭੁੱਲਦੀ ਨਹੀਂ ਹੁੰਦੀ। ਚਲੋ ਕੋਈ ਗੱਲ ਨਹੀਂ, ਹਨਾ, ਟਾਈਮ ਟਾਈਮ ਦੀ ਗੱਲ ਹੁੰਦੀ ਆ, ਹਨਾ।
ਹੋਰ
ਤੇ ਮੈਨੂੰ ਕਿਸੇ ਨੇ ਪੁੱਛਿਆ ਸੀਗਾ ਕਿ ਤੈਨੂੰ ਬਾਹਰੋਂ ਜੇ ਆਈਏ ਤਾਂ ਕੀ ਲੈ ਕੇ ਆਈਏ? ਮੈਂ ਕਿਹਾ ਮੈਨੂੰ ਪਰਸ ਦਾ ਬਹੁਤ ਸ਼ੌਂਕ ਆ, ਬਹੁਤ ਦੇਰ ਪਹਿਲਾਂ ਦੀ ਗੱਲ ਆ। ਤੇ ਮੈਨੂੰ ਉਹਨਾਂ ਨੇ ਆ ਕੇ ਇਹ ਗੱਲ ਦਾ ਜਵਾਬ ਦਿੱਤਾ ਤਾਂ ਮੈਨੂੰ ਕਿਹਾ ਕਿ ਟਾਈਮ ਨਹੀਂ ਲੱਗਾ ਬਾਜ਼ਾਰ ਜਾਣੇ ਦਾ, ਜਵਾਬ ਨਹੀਂ ਦਿੱਤਾ ਕਿ ਨਹੀਂ ਲੈ ਕੇ ਆਣਾ। ਕਹਿੰਦੇ ਕਿ ਟਾਈਮ ਨਹੀਂ ਲੱਗਾ ਬਾਜ਼ਾਰ ਜਾਣ ਦਾ, ਅਸੀਂ ਕਾਹਲੀ ਕਾਹਲੀ ਚ ਆ ਗਏ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਠੀਕ ਆ। ਅੱਜ ਮੇਰਾ ਮੁੰਡਾ ਮੇਰੇ ਲਈ ਪਰਸ ਲੈ ਕੇ ਆਇਆ ਆ ਨਾ, ਪਰਮਾਤਮਾ ਇਹਨਾਂ ਨੂੰ ਬਹੁਤ ਜ਼ਿਆਦਾ ਦੇਵੇ। ਗੱਲ ਬੰਦੇ ਨੂੰ ਯਾਦ ਰਹਿ ਜਾਂਦੀ ਹੁੰਦੀ ਆ, ਠੀਕ ਆ। ਉਹ ਵੀ ਉਹਨਾਂ ਦੇ ਕਹਿਣ ਤੇ ਕਿਹਾ ਸੀਗਾ, ਮੈਂ ਮੰਗਿਆ ਨਹੀਂ ਸੀਗਾ, ਕਹਿਣ ਤੇ ਕਿਹਾ ਸੀ। ਮੈਂ ਕਿਸੇ ਤੋਂ ਮੰਗਦੀ ਨਹੀਂ ਹੁੰਦੀ ਚੀਜ਼। ਮੈਨੂੰ ਕੋਈ ਕਵੇਗੀ ਨਾ ਵੀ ਲੈ ਲਓ ਚੀਜ਼, ਮੈਂ ਤਾਂ ਵੀ ਕਹਿੰਦੀ ਨਹੀਂ, ਨਹੀਂ, ਪਰਮਾਤਮਾ ਨੇ ਬਹੁਤ ਕੁਝ ਦਿੱਤਾ ਆ। ਜਿਨ੍ਹਾਂ ਚੀਜ਼ਾਂ ਦੀ ਕਦੀ ਆਸ ਨਹੀਂ ਸੀ ਜ਼ਿੰਦਗੀ 'ਚ, ਉਹ ਮਹਾਰਾਜ ਨੇ ਸਾਨੂੰ ਦਿੱਤੀਆਂ ਆ। ਕਦੀ ਜ਼ਿੰਦਗੀ 'ਚ ਸੋਚਿਆ ਨਹੀਂ ਸੀਗਾ ਵੀ ਅਸੀਂ ਇੰਨਾ ਕੁਝ ਸਾਨੂੰ ਮਿਲੂਗਾ, ਹਨਾ। ਜਿੱਦਾਂ ਦਾ ਅਸੀਂ ਟਾਈਮ ਦੇਖਿਆ, ਬੰਦੇ ਨੂੰ ਕਦੀ ਆਪਣਾ ਟਾਈਮ ਨਹੀਂ ਭੁੱਲਣਾ ਚਾਹੀਦਾ। ਕੋਈ ਵੀ ਨਾ ਭੁੱਲੇ ਟਾਈਮ ਆਪਣਾ, ਜੋ ਪਿੱਛੇ ਟਾਈਮ ਹੋਇਆ ਆ ਨਾ, ਭੁੱਲਣਾ ਨਹੀਂ ਚਾਹੀਦਾ। ਅਸੀਂ ਨਹੀਂ ਭੁਲਾਉਂਦੇ ਹੈਗੇ। ਚਲੋ ਕੋਈ ਗੱਲ ਨਹੀਂ, ਅੱਜ ਬਹੁਤ ਵਧੀਆ ਟਾਈਮ ਆ, ਪਰਮਾਤਮਾ ਸਭ ਤੇ ਚੰਗਾ ਟਾਈਮ ਲਿਆਵੇ ਤੇ ਪਿਛਲਾ ਸਭ ਬੰਦੇ ਨੂੰ ਭੁਲਾਣਾ ਨਹੀਂ ਚਾਹੀਦਾ ਹੈਗਾ ਆਪਣਾ, ਠੀਕ ਨਹੀਂ? ਤੇ ਚਲੋ ਬਣੇ ਰਹੀਓ ਸਾਡੇ ਵਲੌਗ ਨਾਲ, ਬਹੁਤ ਕੀਤੀਆਂ ਸਾਡੇ ਨਾਲ ਗੱਲਾਂ ਬਾਤਾਂ ਤੇ ਮਿਲਦੇ ਆ ਜੀ ਤੁਹਾਨੂੰ ਫਿਰ।
ਲਓ ਜੀ, ਹੁਣ ਆਪਾਂ ਲੱਗੇ ਆ ਜੀ ਰਾਤ ਦਾ ਨਾਸ਼ਤਾ, ਡਿਨਰ ਤੇ ਚਲੋ ਹੋਰ ਤੇ ਖਾ ਕੇ ਪਰੌਂਠੀਆਂ ਔਲੇ ਦੇ ਅਚਾਰ ਨਾਲ ਤੇ ਕਰਦੇ ਆ ਜੀ ਬਲੌਗ the and.
ਉਹਦਾ ਸਬਜ਼ੀ ਪਈ ਆ, ਰਾਜਮਾਂਹ ਦਿਲ ਨਹੀਂ ਕਰਦਾ ਖਾਣ ਨੂੰ। ਚਲੋ ਹਾਂਜੀ,
ਕਰੋ ਜੀ ਬਲੌਗ the ਐਂਡ.
ਚਲੋ ਜੀ, ਕਰਦੇ ਹਾਂ ਅੱਜ ਇੱਥੇ ਬਲੌਗ the and ਤੇ ਕੱਲ ਮਿਲਦੇ ਆ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ। ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦਾ ਲੱਗੇ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ ਨਵੇਂ।
ਹਾਂ, ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.